ਇਸ ਪੌੜੀ ਨੂੰ ਸੋਮਵਾਰ ਤੋਂ ਆਰੰਭ ਕਰਕੇ 40 ਦਿਨਾਂ ਵਿੱਚ 20,000 ਜਪੇ। ਰਾਜ ਦਰਬਾਰ ਵਿੱਚ ਉੱਚੀ ਪਦਵੀ ਮਿਲੇ, ਅਧਰੰਗ ਆਦਿ ਭਿਆਨਕ ਰੋਗ ਨਿਵਰਤ ਹੋਵਣ, ਦੇਹ ਕੰਚਨ ਵਰਗੀ ਸੁੰਦਰ ਹੋਵੇ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ। ਪੌੜੀ 16ਵੀਂ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੈ ਪਾਵੇ ਦਰਗਹਿ ਮਾਨ। ਪੰਚੈ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰੂ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ, ਕਰਤਾ ਕੈ ਕਰਨੈ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੁਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਦੇ ਭਾਰ ਤਲੇ ਕਉਨ ਜੋਰ। ਜੀਅ ਜਾਤ ਰੰਗਾ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਇਹ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਣ ਸੁਆਲੂ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਕੁਦਰਤ ਕਹਣ ਕਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਿਆਖਿਆ। ਇਸ ਪੌੜੀ ਵਿੱਚ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਕਰਨ ਵਾਲੇ ਗੁਰਮੁਖ ਨੂੰ ਪੰਚ ਸ਼ਬਦ ਨਾਲ ਸੁਭਾਇਮਾਨ ਕੀਤਾ ਗਿਆ ਹੈ, ਕਿਉਂਕਿ ਵਾਹਿਗੁਰੂ ਦਾ ਨਾਮ ਸੁਣਨ ਮੰਨਣ ਨਾਲ, ਲਗਾਤਾਰ ਚਿੰਤਨ ਨਾਲ, ਹੁਕਮ ਅਧੀਨ ਚੱਲਣ ਅਤੇ ਮਨ ਵਿੱਚ ਪ੍ਰੀਤ ਰੱਖਣ ਵਾਲੇ ਇਹ ਪੰਜੇ ਗੁਣ ਉਸ ਮਨੁੱਖ ਵਿੱਚ ਹੋਣਗੇ। ਜਿਨ੍ਹਾਂ ਨੇ ਪ੍ਰਭੂ ਨਾਮ ਦਾ ਚਿੰਤਨ ਕੀਤਾ ਹੈ, ਉਹ ਸ੍ਰੇਸ਼ਟ ਸੰਤ ਭਗਤ ਨਿਰੰਕਾਰ ਦੇ ਦੁਆਰ 'ਤੇ ਮਨਜ਼ੂਰ ਹੁੰਦੇ ਹਨ, ਉਹੀ ਉੱਥੇ ਪ੍ਰਧਾਨ ਹੁੰਦੇ ਹਨ। ਐਜੇ ਗੁਰਮੁਖ ਪਿਆਰੇ ਅਕਾਲ ਪੁਰਖ ਦੀ ਦਰਗਾਹ ਵਿੱਚ ਮਾਨ ਇੱਜ਼ਤ ਪਾਉਂਦੇ ਹਨ। ਐਜੇ ਗੁਣੀ ਪੁਰਖ ਰਾਜ ਦਰਬਾਰ ਵਿੱਚ ਸ਼ੋਭਾ ਪਾਉਂਦੇ ਹਨ। ਚੰਗੇ ਗੁਣਾਂ ਵਾਲੇ ਮਨੁੱਖ ਦਾ ਧਿਆਨ ਉਸ ਇੱਕ ਸਤਿਗੁਰੂ ਨਿਰੰਕਾਰ ਵਿੱਚ ਹੀ ਲੀਨ ਰਹਿੰਦਾ ਹੈ। ਜੇ ਕੋਈ ਮਨੁੱਖ ਉਸ ਸਿਰਜਣਹਾਰ ਦੇ ਬਾਰੇ ਆਖਣਾ ਚਾਹੇ ਜਾਂ ਉਸ ਦੀ ਰਚਨਾ ਦਾ ਲੇਖਾ ਕਰੇ ਤਾਂ ਉਸ ਕਰਤੇ ਦੀ ਕੁਦਰਤ ਦਾ ਅਨੁਮਾਨ ਨਹੀਂ ਲਾਇਆ ਜਾ ਸਕਦਾ। ਨਿਰੰਕਾਰ ਰਾਹੀਂ ਰਚੀ ਗਈ ਸ੍ਰਿਸ਼ਟੀ ਧਰਮ ਰੂਪੀ ਧੌਲੇ ਬੈਲ ਨੇ ਆਪਣੇ ਉੱਪਰ ਟਿਕਾ ਕੇ ਰੱਖੀ ਹੋਈ ਹੈ, ਜਿਹੜਾ ਦਇਆ ਦਾ ਪੁੱਤਰ ਹੈ। ਕਿਉਂਕਿ ਮਨ ਵਿੱਚ ਦਇਆ ਹੋਵੇਗੀ ਤਾਂ ਹੀ ਧਰਮ ਕਾਰਜ ਇਸ ਜੀਵ ਤੋਂ ਹੋਵੇਗਾ, ਜਿਸ ਨੂੰ ਸੰਤੋਖ ਰੂਪੀ ਧਾਗੇ ਨਾਲ ਬੰਨ੍ਹਿਆ ਹੋਇਆ ਹੈ। ਜੇ ਕੋਈ ਪਰਮਾਤਮਾ ਦੇ ਇਸ ਭੇਦ ਨੂੰ ਜਾਣ ਲਵੇ ਤਾਂ ਉਹ ਸੱਚਾ ਹੋ ਸਕਦਾ ਹੈ। ਜੇ ਕੋਈ ਵਾਹਿਗੁਰੂ ਦੇ ਇਸ ਕੌਤਕ ਨੂੰ ਨਹੀਂ ਮੰਨਦਾ, ਤਾਂ ਉਸ ਦੇ ਮਨ ਵਿੱਚ ਸ਼ੰਕਾ ਪੈਦਾ ਹੋਵੇਗੀ ਕਿ ਉਸ ਸਰੀਰ ਰੂਪੀ ਬਲਦ 'ਤੇ ਇਸ ਧਰਤੀ ਦਾ ਕਿੰਨਾ ਕੁ ਬੋਝ ਹੈ, ਉਹ ਕਿੰਨਾ ਬੋਝ ਚੁੱਕਣ ਦੀ ਸਮਰੱਥਾ ਰੱਖਦਾ ਹੈ, ਕਿਉਂਕਿ ਇਸ ਧਰਤੀ 'ਤੇ ਸਿਰਜਣਹਾਰ ਨੇ ਜੋ ਰਚਨਾ ਕੀਤੀ ਹੈ, ਉਹ ਬੇਅੰਤ ਹੈ। ਫਿਰ ਉਸ ਬਲਦ ਦਾ ਬੋਝ ਕਿਸ ਧਰਤੀ ਦੇ ਆਸਰੇ ਹੈ? ਸਿਰਜਣਹਾਰ ਦੀ ਇਸ ਰਚਨਾ ਵਿੱਚ ਅਨੇਕ ਜਾਤੀਆਂ, ਰੰਗਾਂ ਅਤੇ ਵੱਖ-ਵੱਖ ਨਾਮਾਂ ਨਾਲ ਜਾਣੇ ਜਾਣ ਵਾਲੇ ਲੋਕ ਮੌਜੂਦ ਹਨ, ਜਿਨ੍ਹਾਂ ਦੇ ਮੱਥੇ 'ਤੇ ਪਰਮਾਤਮਾ ਦੀ ਰਜ਼ਾ ਵਿੱਚ ਚੱਲਣ ਵਾਲੀ ਕਲਮ ਨਾਲ ਕਰਮਾਂ ਦਾ ਲੇਖਾ ਲਿਖਿਆ ਗਿਆ ਹੈ। ਪਰ ਜੇ ਕੋਈ ਆਮ ਮਨੁੱਖ ਇਸ ਕਰਮ ਲੇਖ ਨੂੰ ਲਿਖਣ ਦੀ ਗੱਲ ਆਖੇ ਤਾਂ ਉਹ ਇਹ ਵੀ ਨਹੀਂ ਜਾਣ ਸਕੇਗਾ ਕਿ ਇਹ ਲਿਖਿਆ ਜਾਣ ਵਾਲਾ ਲੇਖਾ ਕਿੰਨਾ ਹੋਵੇਗਾ, ਲਿਖਣ ਵਾਲੇ ਉਸ ਪਰਮਾਤਮਾ ਵਿੱਚ ਕਿੰਨੀ ਸ਼ਕਤੀ ਹੋਵੇਗੀ, ਉਸ ਦਾ ਰੂਪ ਕਿੰਨਾ ਸੁੰਦਰ ਹੈ, ਉਸ ਦੀ ਕਿਤਨੀ ਦਾਤ ਹੈ। ਅਜਿਹਾ ਕੌਣ ਹੈ ਜਿਹੜਾ ਉਸ ਦਾ ਸੰਪੂਰਨ ਅਨੁਮਾਨ ਲਾ ਸਕਦਾ ਹੈ? ਅਕਾਲ ਪੁਰਖ ਵਾਹਿਗੁਰੂ ਦੇ ਮਾਤਰ ਇੱਕ ਸ਼ਬਦ ਨਾਲ ਸਾਰੇ ਸੰਸਾਰ ਦਾ ਪਸਾਰਾ ਹੋਇਆ ਹੈ। ਇਸ ਇੱਕ ਸ਼ਬਦ ਰੂਪੀ ਹੁਕਮ ਨਾਲ ਹੀ ਸੰਸਾਰ ਵਿੱਚ ਇੱਕ ਤੋਂ ਅਨੇਕ ਜੀਵ, ਜੰਤ ਅਤੇ ਹੋਰ ਪਦਾਰਥਾਂ ਦੇ ਪ੍ਰਵਾਹ ਚੱਲ ਪਏ ਹਨ। ਇਸ ਲਈ ਮੇਰੇ ਵਿੱਚ ਇੰਨੀ ਸਮਝ ਕਿੱਥੇ ਕਿ ਮੈਂ ਉਸ ਮਹਾਂਸ਼ਕਤੀ ਨਿਰੰਕਾਰ ਦੀ ਸਮਰੱਥਾ ਦੀ ਵਿਚਾਰ ਕਰ ਸਕਾਂ। ਹੇ ਬੇਅੰਤ ਵਾਹਿਗੁਰੂ, ਮੈਂ ਤੇਰੇ ਉੱਪਰ ਇੱਕ ਵਾਰ ਵੀ ਕੁਰਬਾਨ ਹੋਣ ਦੇ ਲਾਇਕ ਨਹੀਂ ਹਾਂ। ਜੋ ਤੈਨੂੰ ਚੰਗਾ ਲੱਗਦਾ ਹੈ, ਉਹੀ ਕੰਮ ਠੀਕ ਹੈ। ਹੇ ਨਿਰੰਕਾਰ, ਹੇ ਪਾਰਬ੍ਰਹਮ, ਤੂੰ ਸਦਾ ਕਾਇਮ ਰਹਿਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।